ਜੋ ਬੋਲੇ ਸੋ ਨਿਰਭੈ।
वाल्मीकि धर्म का
ਪ੍ਰਕਾਸ਼ ਹੋ, ਪ੍ਰਕਾਸ਼ ਹੋ।
गली गली धर्म का
ਪ੍ਰਕਾਸ਼ ਹੋ, ਪ੍ਰਕਾਸ਼।
गली गली से आई आवाज।
ਜੈ ਵਾਲਮੀਕੀ, ਜੈ ਰਵਿਦਾਸ।
ਜੀ ਮਹਾਰਾਜ ਜੀ, ਅੱਜ ਡੀਸੀ ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਸਮੁੱਚੇ ਸਮਾਜ ਦੇ ਵਿੱਚ ਇੱਕ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਆ ਜਨਰਲ ਮੈਨੇਜਰ ਜਿਹੜਾ ਪਾਵਨ ਵਾਲਮੀਕੀ ਤੀਰਥ ਸ਼੍ਰੀ ਕੁਰਸ਼ਰਾਜ ਜੀ, ਉਹਨਾਂ ਦੀਆਂ ਸੇਵਾਵਾਂ ਯਕਦਮ ਜਿਹੜੀਆਂ ਖਤਮ ਕਰ ਦੇਣੀਆਂ, ਇਸ ਤਰ੍ਹਾਂ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਗੁੱਸਾ ਆ ਗਿਆ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਸਨ, ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਬਹੁਤ ਸ਼ਲਾਘਾਯੋਗ ਸਨ। ਜੇ ਕੋਈ ਇਨਸਾਨ ਕਹਿੰਦਾ ਹੈ ਕਿ ਮੈਂ ਸੰਪੂਰਨ ਸਾਰੇ ਕਾਰਜ ਕਰ ਸਕਦਾ ਹਾਂ, ਮੈਂ ਉਹਨਾਂ ਨੂੰ ਸਮਝਦਾ ਉਹਦੀ ਵੱਡੀ ਗਲਤੀ ਹੈ, ਕਿਉਂਕਿ ਇਨਸਾਨ 'ਚ ਥੋੜੀਆਂ ਬਾਤੀਆਂ ਜੇ ਕਮੀਆਂ ਆ ਤੇ ਉਹ ਪਰਿਵਾਰਕ ਲੈਵਲ ਤੇ ਜਿਹੜੀਆਂ ਆਪਣਾ ਹੱਲ ਕੀਤੀਆਂ ਜਾ ਸਕਦੀਆਂ ਸੀ, ਪਰ ਇਹਨਾਂ ਨੇ ਜਿਹੜਾ ਆ ਉਹਨੂੰ ਟਰਮੀਨੇਟ ਕਰਾਉਣ ਲਈ ਬਹੁਤ ਜ਼ਿਆਦਾ ਜਿਹੜਾ ਜ਼ੋਰ ਲਾਇਆ ਆ। ਇਸ ਕਰਕੇ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਅਸੀਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਵੀ ਇੱਕ ਮੰਗ ਪੱਤਰ ਦੇ ਰਾਮ- ਰਾਹੀਂ ਅਠਾਰਾਂ ਜਥੇਬੰਦੀਆਂ ਨੇ ਜਿਹੜਾ ਆ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਆ ਉਹਨਾਂ ਦੀਆਂ ਸੇਵਾਵਾਂ ਨੂੰ ਤੁਰੰਤ ਜਿਹੜਾ ਬਹਾਲ ਕੀਤਾ ਜਾਵੇ ਤੇ ਉਹਨਾਂ ਨੂੰ ਵਾਪਸ ਜਿਹੜਾ ਜੀਐਮ ਪਦ ਤੇ ਨਿਯੁਕਤ ਕੀਤਾ ਜਾਵੇ, ਤਾਂ ਜੋ ਉਹਨਾਂ ਦੀਆਂ ਸੇਵਾਵਾਂ ਜਿਹੜੀ ਆ ਸਮਾਜ ਪੂਰਾ, ਕਿਉਂਕਿ ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਆ ਰੋਸ ਦੀ ਲਹਿਰ ਜਾ ਰਹੀ ਆ। ਤੇ ਇਸ ਕਰਕੇ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਬਹਾਲ ਕਰਨ ਦੇ ਵਿੱਚ ਢਿੱਲ ਕੀਤੀ ਤੇ ਦਸ ਮਾਰਚ ਨੂੰ ਜਿਹੜਾ ਆ ਉਹ ਵੱਡੇ ਪੱਧਰ ਤੇ ਪੰਜਾਬ ਬੰਦ ਦੀ ਜਿਹੜੀ ਆ ਉਹ ਕਾਲ ਦਿੱਤੀ ਜਾ ਰਹੀ।
ਮਹਾਰਾਜ ਜੀ, ਅ, ਪਰ ਜੀਐਮ ਵੱਲੋਂ ਹਮੇਸ਼ਾ ਕੰਪਲੇਂਟਾਂ ਗਈਆਂ ਜਾਂਦੀਆਂ, ਉਸ ਪਾਸੇ ਕਹਿੰਦੇ ਉਹਨਾਂ ਨੂੰ।
ਮੈਂ ਦੱਸਣਾ ਚਾਹੁੰਦਾ, ਵੇਖੋ ਕਿ ਕੰਪਲੇਂਟਾਂ ਅਸੀਂ ਵੀ ਜਦੋਂ ਉੱਥੇ ਸੀਗੇ ਕੁਛ ਜਗ੍ਹਾ ਕੰਪਲੇਂਟਾਂ ਗਈਆਂ ਹੋ ਸਕਦੀਆਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਆ ਨਾ ਕਿ ਉਹਨਾਂ ਦੀਆਂ ਕਾਰਜਾਂ ਨੂੰ ਭੁੱਲ ਜਾਈਏ। ਉਹਨਾਂ ਵੱਲੋਂ ਉਹਨਾਂ ਦੇ ਕਾਰਜਕਾਲ ਦੌਰਾਨ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਕਿ ਉਹਨਾਂ ਦੇ ਕਾਰਜਕਾਲ ਦੌਰਾਨ ਜਿਹੜਾ ਆ ਉਹ ਸ਼ਰਾਈਨ ਬੋਰਡ ਦੇ ਪਾਵਨ ਵਾਲਮੀਕੀ ਤੀਰਥ ਨੂੰ ਸਥਲ ਦੇ ਜਿਹੜੇ ਆ ਉਹ ਬੋਰਡ ਲੱਗੇ, ਜਿਹੜੇ ਸਰਕਾਰੀ ਬੋਰਡ ਆ, ਉਹਨਾਂ ਦੇ ਕਾਰਜ ਸਾਰ ਅਨੁਸਾਰ ਜਿਹੜਾ ਆ ਉੱਥੇ ਪ੍ਰਸ਼ਾਦ ਦੀ ਪਰੰਪਰਾ ਜਿਹੜੀ ਆ ਉਹ ਮੁੱਦਤਾਂ ਤੋਂ ਜਿਹੜੀ ਬੰਦ ਸੀਗੀ ਉਹ ਚਾਲੂ ਗਈ ਕੀਤੀ ਗਈ। ਉੱਥੇ ਜਿਹੜੀ ਆ ਸਰੋਵਰ ਆਰਤੀ, ਉੱਥੇ ਜਿਹੜੀ ਡੇਲੀ ਆਰਤੀ, ਉਹ ਜਿਹੜੀਆਂ ਉਹ ਜਿਹੜੇ ਆ ਕਸ਼ੁਰਾਜ ਜਿਹੜੇ ਆ ਜੀਐਮ ਉਹਨਾਂ ਦੀ ਕਰਕੇ ਹੋਈਆਂ। ਜੇ ਆਪਾਂ ਸ- ਕੀ ਕਰਦੇ ਉਹਨਾਂ ਦੀਆਂ ਜਿਹੜੀਆਂ ਬੁਰਾਈਆਂ ਚੈੱਕ ਕਰੀ ਜਾ ਰਹੇ, ਉਹਨਾਂ ਦੀਆਂ ਅੱਛਾਈਆਂ ਵੀ ਤੇ ਵੇਖੀਏ ਨਾ।
ਆਪਾਂ ਸਾਰਾ ਸਮਾਜ ਉਹਨਾਂ ਦੀਆਂ ਬੁਰਾਈਆਂ ਹੀ ਦੇਖੀ ਜਾ ਰਿਹਾ, ਪਰ ਉਹਨਾਂ ਦੀਆਂ ਅੱਛਾਈਆਂ ਦੇਖੋ। ਉਹਨਾਂ ਵੱਲੋਂ ਕੀਤੇ ਗਏ ਕਾਰਜਾਂ ਦੇ ਉੱਤੇ ਸਾਨੂੰ ਜਿਹੜਾ ਮੰਥਨ ਕਰਨ ਦੀ ਜ਼ਰੂਰਤ ਆ। ਇਹ ਨਹੀਂ ਹੈ ਕਿ ਆਪਾਂ ਉਹ ਸਾਰੇ ਜਾਣੇ ਉਹਨਾਂ ਦੇ ਅਗੇਂਸਟ ਜਿਹੜਾ ਆ, ਉਹ ਸਿਰਫ ਇੱਕ ਅੱਧਾ ਧੜਾ ਹੋ ਸਕਦਾ, ਪਰ ਇੱਥੇ
ਕਿੰਨੀਆਂ ਜਥੇਬੰਦੀਆਂ ਆਈਆਂ ਤੇ ਕਿੱਥੋਂ ਕਿੱਥੋਂ?
ਇੱਥੇ ਜੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲ ਰਹੀ ਆ, ਰੋਸ ਹੈ। ਸਾਰੇ ਸਾਰੇ ਪੰਜਾਬ ਦਾ ਸਮਰਥਨ ਹੋਣ ਦੇ ਨਾਲ ਅਸੀਂ ਜਿਹੜਾ ਆ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ, ਕਿਉਂਕਿ ਅੰਮ੍ਰਿਤਸਰ ਦਾ ਮਸਲਾ ਹੈ ਤੇ ਜ਼ਿਲ੍ਹਾ ਜਿਹੜਾ ਆ ਡੀਸੀ ਆ, ਉਹ ਉੱਥੋਂ ਦੇ ਜਿਹੜੇ ਆ ਪ੍ਰਬੰਧਕ ਨੇ, ਸੇਵਾਦਾਰ ਨੇ ਨਾਲ, ਤੇ ਉਹਨਾਂ ਨੂੰ ਇਸ ਕਰਕੇ ਮੰਗ ਕੀਤੀ ਗਈ ਆ। ਬਾਕੀ ਸਾਰੀਆਂ ਜਿਹੜੀ ਅੰਮ੍ਰਿਤਸਰ ਦੀਆਂ ਸਾਰੀਆਂ ਜਿੰਦਾਦਿਲ ਜਥੇਬੰਦੀਆਂ, ਜਿਹੜੀਆਂ ਅਠਾਰਾਂ ਜਥੇਬੰਦੀਆਂ, ਉਹਨਾਂ ਦਾ ਜਿਹੜਾ ਅੱਜ ਅਹ, ਮ, ਜਿਹੜਾ ਆ ਡੀਸੀ ਨੂੰ ਮੰਗ ਕੀਤੀ ਹੈ। ਇਹਦੇ ਨਾਲ ਨਾਲ ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਬਾਲ ਯੋਗੀ ਜਿਹੜੇ ਉੱਗੀ ਵਾਲੇ ਆ, ਉਹਨਾਂ ਨੇ ਵੀ ਅਤੇ ਹੋਰ ਸੰਤ ਮਹਾਂਪੁਰਸ਼ਾਂ ਤੇ ਜਲੰਧਰ ਤੋਂ ਆਏ ਜਿਹੜੇ ਆ ਅਹ, ਜਥੇਬੰਦੀਆਂ ਨੇ ਵੀ ਜਿਹੜੀ ਆ ਮੰਗ ਕੀਤੀ ਹੈ। ਜੈ ਵਾਲਮੀਕੀ।
ਵਾਲਮੀਕੀ ਮਹਾਰਾਜ ਕੀ ਜੈ। ਮੁੱਖ ਸੰਚਾਲਕ, ਸੰਯੁਕਤ ਮੁੱਖ ਸੰਚਾਲਕ ਰਤਨ ਹੰਸ। ਅੱਜ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਵੱਲੋਂ ਲਗਭਗ ਚੌਦਾਂ ਪੰਦਰਾਂ ਸੰਸਥਾਵਾਂ ਦੇ ਨਾਲ ਮਾਨਯੋਗ ਜੀਐਮ ਕੁਸ਼ਰਾਜ ਜੀ ਦੀ ਬਹਾਲੀ ਲਈ ਮੈਮੋਰੈਂਡਮ ਡੀਸੀ ਸਾਹਿਬ ਨੂੰ ਦਿੱਤਾ ਗਿਆ ਔਰ ਕੁਸ਼ਰਾਜ ਜੀ ਨੇ ਪਾਵਨ ਵਾਲਮੀਕੀ ਤੀਰਥ ਦੇ ਵਿਕਾਸ ਦੇ ਲਈ ਬਹੁਤ ਵਧੀਆ ਕੰਮ ਕੀਤੇ ਨੇ। ਉਹਨਾਂ ਦੀ ਦੇਖ ਰੇਖ ਵਿੱਚ ਗਲਿਆਰਾ ਜਿਹੜਾ ਖੂਬਸੂਰਤ ਬਣਨਾ ਸੀ, ਉਹਦੀ ਨਿਸ- ਨਿਸ਼ਾਨਦੇਹੀ ਚੱਲ ਰਹੀ ਸੀ, ਪਰ ਕੁਝ ਸਾਜ਼ਿਸ਼ਕਰਤਾ ਲੋਕਾਂ ਨੇ, ਕੁਝ ਸ਼ਰਾਰਤੀ ਲੋਕਾਂ ਨੇ ਵੀਰ ਕੁਸ਼ਰਾਜ ਜੀ ਨੂੰ ਉੱਥੋਂ ਟਰਮੀਨੇਟ ਕਰਵਾਇਆ। ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਵਿਕਾਸ ਸੀ, ਉਹਨੂੰ ਰੋਕਣ ਰੋਕਿਆ ਗਿਆ ਔਰ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਨੇ, ਸਾਜ਼ਿਸ਼ਕਰਤਾਵਾਂ ਲੋਕਾਂ ਨੇ ਗੁੰਮਰਾਹ ਕਰਕੇ ਵਿਕਾਸ ਦੀ ਜਿਹੜੀ ਰਫ਼ਤਾਰ ਉਹਨੂੰ ਧੀਮੀ ਕਰਨ ਦਾ, ਹੌਲੀ ਕਰਨ ਦਾ ਯਤਨ ਕੀਤਾ। ਅੱਜ ਲਗਭਗ ਪੰਦਰਾਂ ਸੋਲਾਂ ਸੰਸਥਾਵਾਂ, ਪੂਰਾ ਵਾਲਮੀਕੀ ਸਮਾਜ ਮਾਨਯੋਗ ਡੀਸੀ ਸਾਹਿਬਾ ਜੀ ਨੂੰ ਮਿਲਿਆ ਔਰ ਮੈਮੋਰੈਂਡਮ ਦਿੱਤਾ ਔਰ ਸਾਰਾ ਸਮਾਜ ਇਹ ਗੱਲ ਕਹਿ ਰਿਹਾ ਕਿ ਅਗਰ ਦਸ ਮਾਰਚ ਤੋਂ ਪਹਿਲਾਂ ਪਹਿਲਾਂ ਵੀਰ ਕੁਸ਼ਰਾਜ ਜੀ ਨੂੰ ਬਹਾਲ ਨਾ ਕੀਤਾ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਜਾਏਗਾ। ਇਹ ਮਾਨ ਸਨਮਾਨ ਦੀ ਲੜਾਈ ਆ। ਵੀਰ ਕੁਸ਼ਰਾਜ ਜੀ ਨੇ ਬੜੇ ਜੱਦੋ ਜਹਿਦ ਦੇ ਨਾਲ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਸੇਵਾ ਸੰਭਾਲ ਕੀਤੀ ਆ। ਉਹਨਾਂ ਦੇ ਸਮੇਂ 'ਚ ਕੜਾਹ ਪ੍ਰਸ਼ਾਦ ਦੀ ਰਵਾਇਤ ਉੱਥੇ ਚਲਾਈ ਗਈ। ਸ਼ਰਾਈਨ ਬੋਰਡ ਦੇ ਪਾਵਨ ਵਾਲਮੀਕੀ ਤੀਰਥ ਸਥਲ ਦੇ ਬੋਰਡ ਪਾਵਨ ਵਾਲਮੀਕੀ ਤੀਰਥ ਰੋਡ ਤੇ ਲਗਾਏ ਗਏ ਔਰ ਉਹਨਾਂ ਦੀ ਦੇਖ ਰੇਖ 'ਚ ਪਨੋਰਮਾ ਜਿਹੜਾ ਵਿਸ਼ਵ ਵਿਆਪੀ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਯਾਦ ਵਿੱਚ ਸਥਾਪਿਤ ਕੀਤਾ ਗਿਆ, ਉਹ ਵੀ ਉਹਨਾਂ ਦੀ ਦੇਖ ਰੇਖ ਵਿੱਚ ਹੋਇਆ ਔਰ ਬਹੁਤ ਸਾਰੇ ਅਨੇਕਾਂ ਕੰਮ ਉਹਨਾਂ ਨੇ ਕੀਤੇ ਨੇ। ਇਸ ਕਰਕੇ ਵੀਰ ਕੁਸ਼ਰਾਜ ਜੀ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਔਰ ਅੱਗੇ ਤੋਂ ਕੋਈ ਵੀ ਜਿਹੜਾ ਫੈਸਲਾ ਪਾਵਨ ਵਾਲਮੀਕੀ ਤੀਰਥ ਦੇ ਸੰਬੰਧ ਵਿੱਚ, ਉਹ ਸਾਰਾ ਸੰਤ ਸਮਾਜ।
ਇਹ ਨਹੀਂ ਦੋ ਚਾਰ ਸੰਤ ਨਹੀਂ ਇੱਥੋਂ ਉੱਥੋਂ ਦੇ, ਇਹ ਸਾਰਾ ਸੰਤ ਸਮਾਜ ਜਿਹੜੇ ਡੇਰੇ ਚਲਾ ਰਹੇ ਨੇ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ, ਔਰ ਧਰਮ ਸਮਾਜ ਦੇ ਸੰਗਠਨ ਜਿੰਨੇ ਵੀ ਸੰਸਥਾਵਾਂ ਚੱਲ ਰਹੀਆਂ ਨੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ, ਉਹਨਾਂ ਦੇ ਆਗੂਕਾਰਾਂ ਦੀ ਇੱਕ ਸਾਂਝੀ ਪਾਵਨ ਵਾਲਮੀਕੀ ਤੀਰਥ ਦੀ ਰੇਖ ਦੇਖ ਰੇਖ ਲਈ ਕਮੇਟੀ ਬਣਾਈ ਜਾਏਗੀ, ਜਿਹੜੇ ਆਉਣ ਵਾਲੇ ਫੈਸਲੇ ਉਹ ਸਾਰਿਆਂ ਨੂੰ ਕੌਨਫੀਡੈਂਸ ਦੇ ਵਿੱਚ ਸਹਿਮਤੀ ਵਿੱਚ ਲੈ ਕੇ ਕਰੇਗੀ ਔਰ ਸਰਕਾਰ ਨੂੰ ਔਰ ਪਾਵਨ ਵਾਲਮੀਕੀ ਤੀਰਥ ਸਥਲ ਸ਼ਰਾਈਨ ਬੋਰਡ ਨੂੰ ਦਿਸ਼ਾ ਨਿਰਦੇਸ਼ ਕਰੇਗੀ। ਧੰਨਵਾਦ। ਜੈ ਵਾਲਮੀਕੀ, ਜੈ ਰਤਨਾਕਰ, ਜੈ ਭੀਮ।
ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਅੱਜ ਕੁਛ ਰਾਜ ਦੀ ਬਹਾਲੀ ਵਾਸਤੇ ਪੰਦਰਾਂ ਸੋਲਾਂ ਵਾਲਮੀਕੀ ਸੰਗਠਨਾਂ ਦੀ ਮੀਟਿੰਗ ਡੀਸੀ ਸਾਹਿਬ ਨਾਲ ਹੋਈ ਆ ਔਰ ਸਾਨੂੰ ਡੀਸੀ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਇਹਨਾਂ ਦੀ ਬਹੁਤ ਜਲਦੀ ਜਿਹੜੀ ਆ ਉਹ ਬਹਾਲੀ ਕਰ ਦਿੱਤੀ ਜਾਏਗੀ। ਅਸੀਂ ਦਸ ਤਰੀਕ ਦਾ ਟਾਈਮ ਦਿੱਤਾ ਆ, ਅਗਰ ਦਸ ਤਰੀਕ ਤੱਕ ਉਹਨਾਂ ਦੀ ਬਹਾਲੀ ਨਾ ਕੀਤੀ ਗਈ ਤੇ ਪੂਰੇ ਪੰਜਾਬ ਨੂੰ ਬੰਦ ਕਰ ਦਿੱਤਾ ਜਾਏਗਾ ਔਰ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਪੂਰੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਵੀ ਉਹ ਬੰਦ ਦਾ ਸਹਿਯੋਗ ਕਰੇਗੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੁਸੀਂ ਦਸ ਨੂੰ ਬੰਦ ਕਰੋਗੇ ਕਿ ਜਾਂ ਟਾਈਮ?
ਸਾਨੂੰ ਡੀਸੀ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਦਸ ਤਰੀਕ ਤੋਂ ਪਹਿਲੇ ਪਹਿਲੇ ਜਿਹੜੀ ਹੈ ਉਹ ਤੁਹਾਡੀ ਜਿਹੜੀ ਮੰਗ ਮੰਨ ਲਿੱਤੀ ਜਾਏਗੀ, ਅਗਰ ਨਾ ਮੰਨੇਗੀ ਤੇ ਫਿਰ ਦਸ ਤਰੀਕ ਨੂੰ ਬੰਦ ਕੀਤਾ ਜਾਏਗਾ।